ਤੋਂ ਲੰਬੇ ਸਮੇਂ ਤੋਂ ਆਈ ਥਿੰਕ ਸਦੀਆਂ ਤੋਂ ਇਹ ਪ੍ਰੋਬਲਮ ਚੱਲੀ ਆ ਰਹੀ ਸੀ तकरीबन 70 80 100 ਸਾਲ ਵੀ ਹੋ ਗਏ ਸੀਗੇ ਕਿ ਕੁਝ ਕੈਟਾਗਰੀਜ਼ ਨੇ ਜਿਹੜੀਆਂ ਸ਼ਾਇਦ ਮੀਡੀਆ ਦੇ ਸਾਥੀਆਂ ਨੇ ਵੀ ਨਾ ਸੁਣੀਆਂ ਹੋਣ ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕਈ ਇਹੋ ਜਿਹੇ ਵਰਕਰ ਹੁੰਦੇ ਸੀਗੇ ਗਰੀਬ ਤਬਕੇ ਦੇ ਲੋਕ ਹੁੰਦੇ ਸੀ ਸਾਡੇ ਭਰਾ ਕਿ ਜਿਹੜੇ ਜ਼ਿਮੀਦਾਰਾਂ ਦੀਆਂ ਖੇਤਾਂ ਸੌਰੀ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ ਜਿਵੇਂ ਸਪੋਜ਼ ਕਿਸੇ ਨੇ ਬੋਰ ਲਾਉਣਾ ਅੱਜ ਕੱਲ ਮਸ਼ੀਨਰੀ ਐ ਨਹੀਂ ਹੁੰਦਾ ਕਿਸੇ ਨੇ ਜੰਗਲ ਦੀ ਸਫਾਈ ਕਰਨੀ ਹੈ ਉਹੋ ਜਿਹੇ ਕੰਮ ਜਿਹੜੇ ਸਪੋਸ ਬਾ ਨਾਮ ਲਵਾ ਭੋਡੇਦਾਰ ਬੂਟੇਮਾਰ ਦੇਲੀਮਾਰ ਇਨਸਾਰ ਮਿਆਦੀ ਮਕਰਰੀਦਾਰ ਮੁੰਡੀਮਾਰ ਪਨਾਹੀ ਕਦੀਮ ਸੱਜੀਦਾਰ ਅਤੇ ਤਰਦਦਕਾਰ ਇਹ ਵੈਸਟਿੰਗ ਆਫ ਪ੍ਰੋਪਰਟੀ ਰਾਈਟਸ ਰੂਲ ਜਿਹੜਾ 2023 ਹੈ ਜਿਹੜਾ ਉਹ ਅਸੀਂ ਲੈ ਕੇ ਆਇਆ ਜਿਹਦੇ ਵਿੱਚ ਜੋ ਲੋਕ ਕਿਸੇ ਸਮਿਆਂ ਦੇ ਵਿੱਚ ਕੰਮ ਕਰਦੇ ਸੀਗੇ ਖੇਤਾਂ ਦੇ ਉੱਪਰ ਉਹ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਉਹ ਕਾਸਤਕਾਰ ਦੇ ਖਾਨੇ ਦੇ ਵਿੱਚ ਬੋਲਦੇ ਨੇ ਪਰ ਉਹਨਾਂ ਕੋਲ ਅੱਜ ਵੀ ਅਜੇ ਮਾਲਕੀ ਦੇ ਪ੍ਰੋਪਰਾਈਟਰੀ ਰਾਈਟਸ ਨੇ ਜਿਹੜੇ ਉਹ ਹੈ ਨਹੀਂਗੇ ਜਿਦੀ ਵਜੇ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਦਿੱਕਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ ਤੇ ਇਸ ਕੈਟਾਗਰੀ ਨੂੰ ਅਸੀਂ ਰਾਈਟਸ ਦੇ ਰਹੇ ਹਾਂ ਅੱਜ ਪੰਜਾਬ ਸਰਕਾਰ ਰਾਈਟਸ ਦੇ ਰਹੀ ਹੈ ਕਿ ਉਹ ਉਹ ਮਾਲਕ ਨੇ ਜਿਹੜੇ ਉਹ ਬਣ ਸਕਣ ਇਹਦੇ ਵਿੱਚ ਤਕਰੀਬਨ 11231 ਬੈਨੀਫਿਸ਼ੀਰੀਜ਼ ਨੇ ਉਹਨਾਂ ਨੂੰ ਫਾਇਦਾ ਹੋਣਾ ਔਰ 4196 ਇਹ ਟੋਟਲ ਰਕਬਾ ਇਕੜ ਹੈ ਜਿਹੜਾ ਪੰਜਾਬ ਦੇ ਵਿੱਚ ਹੈ 4196 ਇਕੜ ਔਰ ਜ਼ਿਆਦਾਤਰ ਇਹ ਮਾਝੇ ਦੇ ਇਲਾਕੇ ਦੇ ਵਿੱਚ ਹੈ ਸੋ ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਔਰ ਸ਼ਾਇਦ ਪਿਛਲੇ ਸਰਕਾਰਾਂ ਨੇ ਕਦੇ ਇਹ ਇਹਨਾਂ ਨੇ ਉਹ ਇਹ ਨਾਮ ਵੀ ਨਾ ਸੁਣੇ ਹੋਣਗੇ ਜਿਹੜੇ ਨੇ ਅੱਜ ਅਸੀਂ ਪ੍ਰਾਪਰਟੀ ਰਾਈਟਸ ਦੇ ਜਿਹੜੇ ਉਹ ਦੇ ਰਹੇ ਆ ਕਿੰਨੇ ਬੰਦੇ ਕਿੰਨੀ ਜਮੀਨ ਹੈ ਇਹ 4196 ਇਕੜ ਹੈ ਜੀ ਪੂਰੇ ਪੰਜਾਬ ਦੇ ਵਿੱਚ 11231 ਬੈਨੇਫਿਸ਼ੀਅਰੀਜ਼ ਨੇ ਸੋ ਸੈਕੰਡ ਇਸ਼ੂ ਸੀਗਾ ਜੀ ਕਿ ਨਹੀਂ ਮੈਂ ਦਿਸ ਦਿਸ ਵਾਸਨਟ ਦ ਵਿਲੇਜ ਕਾਮਨ ਲੈਂਡ ਸੋ ਸੋ ਤੁਹਾਡੀ ਲੈਂਡ ਹੈ ਉਹਦੇ ਉੱਪਰ ਮੈਂ ਸਫਾਈ ਦਾ ਕੰਮ ਕਰ ਰਿਹਾ ਪਹਿਲਾਂ ਮਸ਼ੀਨਰੀ ਤਾਂ ਕੋਈ ਸੀ ਨਹੀਂ ਉਹ ਮਾਲਕ ਜਾਂ ਚਲੇ ਗਏ ਜਾਂ ਛੱਡ ਗਏ ਤੇ ਜਾਂ ਉਹਨਾਂ ਦੀ ਕਿਸੇ ਦੀ ਡੈਥ ਹੋ ਗਈ ਹੁਣ ਉਹਦੇ ਚ ਮੈਂ ਐਜ਼ ਏ ਐਜ਼ ਏ ਉਹਦਾ ਕਾਰਸ਼ਕਾਰ ਤਾਂ ਬੈਠਾ ਪਰ ਮੇਰੇ ਕੋਲ ਉਹਦੇ ਮਾਲਕੀ ਰਾਈਟਸ ਨਹੀਂ ਹੈਗੇ ਸੋ ਉਹ ਲੋਕ ਨੇ ਜਿਨ੍ਹਾਂ ਜਿਨ੍ਹਾਂ ਦੇ ਮਾਲਕ ਹੈ ਨਹੀਂਗੇ ਤੇ ਉਹਨਾਂ ਨੂੰ ਜਿਹੜੇ ਵਿਜ਼ਨਸ ਨੇ ਜਿਹੜੇ ਉਹਨਾਂ ਦੇ ਸੀਰੀਪਾਲੀ ਨੇ ਜਾਂ ਜਿਹੜੇ ਉਹਦੇ ਉੱਪਰ ਕਾਸ਼ਤ ਕਰਦੇ ਨੇ ਉਹਨਾਂ ਨੂੰ ਇਹ ਰਾਈਟਸ ਜਿਹੜੇ ਦਿੱਤੇ ਗਏ ਨੇ ਆ ਸਭ ਤੋਂ ਲੋਏਸਟ ਸਟ੍ਰਾਟਾ ਆਫ ਸੋਸਾਇਟੀ ਦੇ ਲੋਕਾਂ ਨੂੰ ਇਹ ਬੈਨੇਫਿਟ ਹੈ ਜਿਹੜਾ ਅੱਜ ਉਹ ਦਿੱਤਾ ਗਿਆ ਫਾਰਮਿੰਗ ਕਮਿਊਨਿਟੀ ਦੇ ਵਿੱਚ ਨੰਬਰ 2 ਇੱਕ ਪੰਜਾਬ ਦੇ ਵਿੱਚ এনवायरमेंटਲ ਕਲੀਅਰੈਂਸ ਦੀਆਂ ਫੀਸਾਂ ਜਿਹੜੀਆਂ ਸੀਗੀਆਂ ਉਹ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਬਹੁਤ ਸੈਂਸਿਟਿਵ ਇਸ਼ੂ ਹੈ ਔਰ ਉਹਦੇ ਵਿੱਚ ਇੰਡਸਟਰੀ ਦਾ ਵੀ ਕੰਸਰਨ ਰਹਿੰਦਾ ਸੀਗਾ ਕਿ ਜਿਹੜੀ ਐਨਵਾਇਰਨਮੈਂਟਲ ਕਲੀਅਰੈਂਸ ਦੀ ਫੀਸਾਂ ਪੰਜਾਬ ਦੇ ਵਿੱਚ ਜ਼ਿਆਦਾ ਨੇ ਉਹਦੇ ਬਾਰੇ ਕਾਫੀ ਇੰਡਸਟਰੀ ਤੋਂ ਵੀ ਬਾਕੀ ਸਾਥੀਆਂ ਤੋਂ ਵੀ ਜਿਹੜੀਆਂ ਰਿਪਰੈਜੈਂਟੇਸ਼ਨਸ ਆndੀਆਂ ਰਹੀਆਂ ਉਹਦੇ ਤਹਿਤ ਉਹਨਾਂ ਦੀ ਰੈਸ਼ਨਲਾਈਜ਼ੇਸ਼ਨ ਜਿਹੜੀ ਉਹ ਕੀਤੀ ਹੈ ਪਹਿਲਾਂ ਇਹ ਹੁੰਦੀ ਸੀ ਕਿ ਸਪੋਜ਼ ਕਿਸੇ ਨੇ 5 ਕਰੋੜ ਦੀ ਇਨਵੈਸਟਮੈਂਟ ਕਰਨੀ ਹੈ ਪਹਿਲਾਂ ਸੀਗਾ 1 ਕਰੋੜ ਮਗਰ 10000 ਰੁਪਿਆ ਉਹ ਜਿਵੇਂ ਜਿਵੇਂ ਜਿੰਨੀ ਜਿੰਨੀ ਇਨਵੈਸਟਮੈਂਟ ਵਧਦੀ ਜਾਂਦੀ ਸੀਗੀ ਉਹਨਾਂ ਹੀ ਉਹ ਮਲਟੀਪਲਾਈਡ ਬਾਈ 10000 ਹੋ ਜਾਂਦਾ ਸੀਗਾ ਸੋ ਹੁਣ ਉਹ ਜਿਹੜਾ ਕੀਤਾ ਗਿਆ ਉਹ ਉਹਦੇ ਸਲੈਬਸ ਫਿਕਸ ਕੀਤੇ ਨੇ ਕਿ ਸੱਤ ਸਲੈਬਸ ਬਣਾ ਦਿੱਤੇ ਗਿਆਂ ਜੇ ਸੁਪੋਜ਼ 5 ਕਰੋੜ ਤੱਕ ਦੀ ਇਨਵੈਸਟਮੈਂਟ ਹੈ ਜਿੱਥੇ 50000 ਰੁਪਏ ਪਹਿਲਾਂ ਲੱਗਦਾ ਸੀਗਾ ਹੁਣ ਉਹ 25000 ਲੱਗੂਗਾ ਟੂ ਬੀ ਔਨ ਦ ਲੋਇਸਟ ਸਾਈਡ ਔਰ ਜਿਹੜੀ ਸੱਤਵੀਂ ਕੈਟੇਗਰੀ ਹੈ ਸਲੈਬ ਹੈ ਉਹ ਜੇ ਸੁਪੋਜ਼ ਕਿਸੇ ਦੀ 1000 ਕਰੋੜ ਰੁਪਏ ਦੀ ਇਨਵੈਸਟਮੈਂਟ ਹੈ ਜਾਂ ਓਵਰ ਐਂਡ ਅਬੋਵ 1000 ਕਰੋੜ ਹੈ ਤੇ ਉਹ ਜਿੱਥੇ ਪਹਿਲਾਂ 1 1 ਕਰੋੜ ਬਣ ਜਾਂਦਾ ਸੀ ਜਾਂ ਉਸ ਤੋਂ ਵੀ ਵੱਧ ਬਣ ਜਾਂਦਾ ਸੀਗਾ ਕੁਨੋ ਦੀ ਫਿਕਸੇਸ਼ਨ ਹੈ ਜਿਹੜੀ ਉਹ 75 ਲੱਖ ਰੁਪਏ ਦੇ ਕਰ ਦਿੱਤੀ ਗਈ ਹੈ ਇਹਦੇ ਨਾਲ ਮੈਂ ਸਮਝਦਾ ਕਿ ਇੰਡਸਟਰੀ ਹੈ ਜਿਹੜੀ ਇਨਵੈਸਟਮੈਂਟ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਪ੍ਰਮੋਟ ਹੋਏਗੀ ਔਰ ਕਾਫੀ ਉਹਨਾਂ ਨੂੰ ਸਹੂਲਤ ਇਸ ਚੀਜ਼ ਨਾਲ ਮਿਲਣੀ ਹੈ ਤੀਸਰਾ ਜੋ 14 ਡੈਮਸ ਔਰ ਬੈਰੀਜਸ ਨੇ ਹੈਡਵਰਕਸ ਨੇ ਉਹਨਾਂ ਦੀ ਸੇਫਟੀ ਦਾ ਉਹਨਾਂ ਦੀ ਸਾਫ ਸਫਾਈ ਦਾ ਉਹਨਾਂ ਦੀ ਜੋ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਹੋ ਸਕੇ ਇਹਦੇ ਲਈ ਅ ਵਰਲਡ ਬੈਂਕ ਤੋਂ ਇੱਕ ਪ੍ਰੋਪੋਜ਼ਲ ਬਣੀ ਹੈ ਜੀ 281 ਕਰੋੜ ਰੁਪਏ ਦੀ 70 30 ਦੀ ਰੇਸ਼ੋ ਦੇ ਨਾਲ ਉਹਦੇ ਜਿਹੜਾ ਪੈਸਾ ਉਹ ਰੇਜ਼ ਕੀਤਾ ਗਿਆ 281 ਕਰੋੜ ਜਿਸ ਦੇ ਵਿੱਚੋਂ 70% ਹੈ ਜਿਹੜਾ ਅਪਰੋਕਸੀ ਅਪਰੋਕਸੀਮੇਟਲੀ ਅਰਾਊਂਡ ਲੈਸ ਥੈਨ 200 ਕਰੋੜ 200 ਕਰੋੜ ਤੋਂ ਥੋੜਾ ਜਿਹਾ ਘੱਟ ਇਹ ਵਰਲਡ ਬੈਂਕ ਤੋਂ 12 ਸਾਲ ਦੇ ਲੋਨ ਦੇ ਰੂਪ ਦੇ ਵਿੱਚ ਆਉਣਾ ਹੈ ਔਰ 30% ਹੈ ਜਿਹੜਾ ਯਾਨੀ ਕਿ 84 ਕਰੋੜ ਉਹ ਪੰਜਾਬ ਨੇ ਆਪਦੇ ਸੋਰਸਸ ਤੋਂ ਪਾਣਾ ਤਾਂ ਕਿ ਡੈਮਸ ਬੈਰੇਜਸ ਔਰ ਜਿਹੜੇ ਹੈਡਵਰਕਸ ਨੇ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ ਐਫੀਸ਼ੀਐਂਟ ਤੇ ਸੇਫ ਤਰੀਕੇ ਦੇ ਨਾਲ ਹੋ ਸਕੇ ਇੱਕ ਅਹਿਮ ਡਿਸੀਜਨ ਹੈ ਜਿਹੜਾ ਉਹ ਅੱਜ ਪੰਜਾਬ ਦੀ ਕੈਬਨਿਟ ਨੇ ਲਿਆ ਔਰ ਇਸ ਤੋਂ ਇਲਾਵਾ ਦੋ ਇਸ਼ੂਸ ਹੋਰ ਇੱਕ ਤੁਸੀਂ ਵੀ ਦੇਖਿਆ ਸੁਣਿਆ ਹੋਵੇਗਾ ਲੋਕਾਂ ਨੂੰ ਇਹ ਦਿੱਕਤਾਂ ਮੁਸ਼ਕਲਾਂ ਬਹੁਤ ਆਉਂਦੀਆਂ ਨੇ ਕਿ ਜੋ ਲੋਕਲ ਗਵਰਨਮੈਂਟ ਦੀਆਂ ਲੈਂਡਸ ਨੇ ਯੂ ਐਲ ਬੀਜ਼ ਨੇ ਅਰਬਨ ਲੋਕਲ ਬਾਡੀਜ਼ ਉਹਦੇ ਵਿੱਚ ਬਹੁਤ ਥਾਵਾਂ ਦੇ ਉੱਪਰ ਕਿਤੇ ਸਕੂਲ ਬਣੇ ਹੋਏ ਨੇ ਕਿਤੇ ਹਸਪੀਟਲਸ ਬਣੇ ਹੋਏ ਨੇ ਕਿਤੇ ਕੋਈ ਹੋਰ ਸਰਕਾਰੀ ਸੰਸਥਾਵਾਂ ਪਬਲਿਕ ਓਰੀਐਂਟਡ ਸੰਸਥਾਵਾਂ ਬੜੀਆਂ ਹੋਈਆਂ ਨੇ ਉਹ ਇੱਕ ਤਰੀਕੇ ਨਾਲ ਇਲੀਗਲ ਪੋਜੀਸ਼ਨ ਦੇ ਵਿੱਚ ਇਲੀਗਲ ਓਕਿਊਪੈਂਟ ਨੇ ਉਹ ਪਰ ਉਹਦੇ ਵਿੱਚ ਮੁਸ਼ਕਿਲ ਦਿੱਕਤ ਇਹ ਆ ਜਾਂਦੀ ਹੈ ਕਿ ਉਹ ਸਪਰਟਿਕੂਲਰ ਮਹਿਕਮੇ ਨੂੰ ਕਿ ਸਕੂਲ ਬਣਿਆ ਹੋਇਆ ਹੈ ਜਾਂ ਹਸਪੀਟਲ ਬਣਿਆ ਹੋਇਆ ਹੈ ਤੇ ਅੰਟਿਲ ਅਨਲੈਸ ਉਹ ਲੈਂਡ ਹੈ ਜਿਹੜੀ ਜੇ ਉਸ ডিপਾਰਟਮੈਂਟ ਦੇ ਨਾਮ ਨਹੀਂ ਹੈਗੀ ਤਾਂ ডিপਾਰਟਮੈਂਟ ਪੈਸਾ ਨਹੀਂ ਲਾ ਸਕਦਾ दैट मींस ਉਹ ਅਪਗ੍ਰੇਡੇਸ਼ਨ ਵਗੈਰਾ ਉਹਦੀ ਨਹੀਂ ਹੁੰਦੀ ਹੈਗੀ ਸੋ ਇੱਕ ਗਵਰਨਮੈਂਟ ਟੂ ਗਵਰਨਮੈਂਟ ਟਰਾਂਸਫਰ ਦੇ ਤਹਿਤ ਲੋਕਲ ਗਵਰਨਮੈਂਟ ਦੀ ਯੂएलबी ਦੀ ਲੈਂਡ ਹੈ ਸਕੂਲ ਹਸਪੀਟਲ ਬਣਿਆ ਹੋਇਆ ਉਹ ਲੈਂਡਸ ਦੇ ਜਿਹੜੀਆਂ ਉਹ ਜ਼ਮੀਨਾਂ ਨੇ ਜਿਹੜੀਆਂ ਅਲੋਂਗ ਵਿਦ ਦ ਪ੍ਰੋਪਰਟੀ ਉਹ ਉਸ ਪਰਟੀਕੂਲਰ ডিপਾਰਟਮੈਂਟ ਨੂੰ ਉਸ ਪਰਟੀਕੂਲਰ ਸੰਸਥਾ ਨੂੰ ਮਹਿਕਮੇ ਨੂੰ ਟਰਾਂਸਫਰ ਕਰਨ ਦੀ ਜਿਹੜੀ ਅੱਜ ਕਲੀਅਰੈਂਸ ਹੈ ਉਹ ਦਿੱਤੀ ਗਈ ਹੈ ਤਾਂ ਕਿ ਜਿੱਥੇ ਕਿਤੇ ਵੀ ਇਹੋ ਜਿਹੀ ਕੋਈ ਇਸ਼ੂ ਹੈਗਾ ਤੇ ਉਹ ਕਨਸਰਨਡ ਮਹਿਕਮੇ ਨੂੰ ਟਰਾਂਸਫਰ ਹੋ ਜੇ ਤੇ ਉਹਨਾਂ ਦੀ ਅਪਕੀਪ ਅਪਗ੍ਰੇਡੇਸ਼ਨ ਔਰ ਸਾਮ ਸੰਭਾਲ ਹੈ ਜਿਹੜੀ ਉਹ ਪਾਰਟਿਕੂਲਰ ਡਿਪਾਰਟਮੈਂਟ ਕਰ ਲੈ ਸੋ ਇੱਕ ਬਹੁਤ ਵੱਡਾ ਮਸਲਾ ਸੀਗਾ ਮਸਲਾ ਬਹੁਤ ਵੱਡਾ ਸੀਗਾ ਮੁਸ਼ਕਲਾ ਵੱਡੀਆਂ ਸੀਗਾ ਤੇ ਇਹਨੂੰ ਅੱਜ ਪੰਜਾਬ ਸਰਕਾਰ ਨੇ ਹੱਲ ਕੀਤਾ ਇਸ ਦੇ ਨਾਲ ਹੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਝੋਨੇ ਦਾ ਸੀਜ਼ਨ ਹੈ ਉਹ ਸਿਰ ਤੇ ਹੈ ਸ਼ੈਲਸ ਵਾਲਿਆਂ ਦੀ ਜੋ ਮਸਲਾ ਸੀਗਾ ਉਹ ਪਿਛਲੇ ਦਿਨ ਹੀ ਸੀਐਮ ਸਾਹਿਬ ਨੇ ਔਰ ਅਧਿਕਾਰੀਆਂ ਨੇ ਸਾਰੇ ਨੇ ਕਾਫੀ ਮੀਟਿੰਗਸ ਕਰਕੇ ਉਹਨਾਂ ਨੂੰ ਹੱਲ ਜਿਹੜਾ ਉਹ ਕਰ ਲਿਆ ਪੰਜਾਬ ਦੇ ਵਿੱਚ ਤਕਰੀਬਨ 5600 ਦੇ ਕਰੀਬ ਸ਼ੈਲਰ ਨੇ ਔਰ 185 ਲੱਖ ਮੀਟ्रिक टन ਜਿਹੜਾ ਉਹ ਚੋਣਾ ਆਉਣ ਜਾ ਰਿਹਾ ਉਹਦੀ ਕਸਟਮ ਮਿਲਿੰਗ ਪਾਲਿਸੀ ਹੈ ਜਿਹੜੀ ਇਸ ਵਾਰ ਦੀ ਉਹ ਸੀ ਅੱਜ ਉਹ ਐਨੂਅਲ ਬੇਸਿਸ ਤੇ ਹੁੰਦੀ ਹੈ ਉਹ ਅਸੀਂ ਰਿਲੀਜ਼ ਕੀਤੀ ਹੈ ਜਿਹਦੇ ਵਿੱਚ ਸ਼ੈਲਰਾਂ ਵਾਲਿਆਂ ਨੂੰ ਸੈਂਟਰ ਸਰਕਾਰ ਦੀਆਂ ਗਲਤ ਨੀਤੀਆਂ ਦੀ ਵਜ੍ਹਾ ਕਰਕੇ ਜੋ ਪਿਛਲੇ ਸਾਲਾਂ ਦੇ ਵਿੱਚ ਘਾਟੇ ਪਏ ਨੇ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਉਹਨਾਂ ਦੀ ਡਿਮਾਂਡ ਸੀਗੀ ਕਿ ਸਾਡੀ ਸਿਕਿਉਰਿਟੀ ਜਿਹੜੀ ਰਿਫੰਡੇਬਲ ਸਿਕਿਉਰਿਟੀ ਸੀ 11 ਲੱਖ ਰੁਪਏ ਪਰ ਸ਼ੈਲਰ ਜਦੋਂ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਾਣੀ ਹੁੰਦੀ ਹੈ ਉਹ ਕਟਾ ਕੇ 5 ਲੱਖ ਕੀਤੀ ਗਈ ਹੈ ਇਸੇ ਤਰੀਕੇ ਨਾਲ ਉਹਨਾਂ ਨੂੰ ਬੈਂਕ ਗਾਰੰਟੀ ਦੇਣੀ ਪੈਂਦੀ ਸੀ ਕਿ ਅਗੇਂਸਟ ਦਾ ਕੋਸਟ ਅਗੇਂਸਟ ਦਾ ਵੈਲਿਊ ਆਫ ਦਾ ਸਟਾਕ ਥੈਟ ਦੇ ਆਰ ਗੋਇੰਗ ਟੂ ਸਟੋਰ ਜਿੰਨਾ ਉਹਨਾਂ ਨੇ ਸਟਾਕ ਰੱਖਣਾ ਹੁੰਦਾ ਸੀ ਉਹਦੇ ਕੀ ਬੈਂਕ ਗਾਰੰਟੀ ਦੇਣੀ ਪੈਂਦੀ ਸੀਗੀ ਉਹ ਵੀ ਉਹਨਾਂ ਨੂੰ ਕਾਫੀ ਖੱਜਲਖੋਰੀ ਕਰਨੀ ਪੈਂਦੀ ਸੀਗੀ ਬੈਂਕ ਦੇ ਵਿੱਚ ਪੈਸੇ ਵੀ ਉਹਦੀ ਐਫ ਡੀ ਵੀ ਬਣਾਉਣੀ ਪੈਂਦੀ ਸੀਗੀ ਔਰ ਪ੍ਰਾਪਰਟੀ ਵੀ ਰੱਖਣੀ ਪੈਂਦੀ ਸੀਗੀ ਉਹ ਅਸੀਂ ਉਹਨਾਂ ਨੂੰ ਇਹ ਅਲਾਉ ਕਰ ਦਿੱਤਾ ਕਿ ਤੁਸੀਂ ਬੈਂਕ ਗਾਰੰਟੀ ਲਾ ਦਿਓ ਸਿਰਫ ਪ੍ਰਾਪਰਟੀ ਦੀ ਲੀਨ ਹੈ ਜਿਹੜੀ ਉਹ ਮਾਰਕ ਹੋ ਜਾਏਗੀ ਤੇ ਉਹਦੇ ਨਾਲ ਉਹਨਾਂ ਨੂੰ ਸੌਖਾ ਜਿਹੜਾ ਉਹ ਹੋ ਜਾਏਗਾ ਔਰ ਇਸੇ ਤਰੀਕੇ ਨਾਲ ਥਰਡ ਉਹਨਾਂ ਦਾ ਜੋ ਸੀਐਮਆਰ ਜੋ ਉਹਨਾਂ ਦੀ ਰੇਟ ਸੀਗਾ ਜੋ ਕਸਟਮ ਮਿਲਿੰਗ ਆਫ ਰਾਈਸ ਉਹਦੇ ਜਿਹੜੀ ਰੇਟ ਸੀਗੇ ਉਹ 175 ਰੁਪਏ ਪਰ ਟਨ ਹੋਇਆ ਕਰਦਾ ਸੀਗਾ ਜਿਹੜਾ ਕਿ ਹ ਹੁਣ ਸਰਕਾਰ ਨੇ ਉਸ ਦਿਨ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀਗਾ ਸ਼ੈਲਰ ਮਾਲਕਾਂ ਨੂੰ ਉਹ ਕਟਾ ਕੇ 10 ਰੁਪਏ ਕਰ ਦਿੱਤਾ ਸਪੋਜ਼ ਫਾਰ ਐਗਜ਼ਾਮਪਲ ਕਿਸੇ ਸ਼ੈਲਰ ਵਾਲੇ ਨੇ 2000 ਟਨ ਹੈ ਜਿਹੜਾ ਉਹ ਆਪਦੇ ਸ਼ੈਲਰ ਦੇ ਵਿੱਚ ਚਲਾਣਾ ਤੇ ਸਿੱਧਮ ਸਿੱਧੇ ਉਹਨਾਂ 165 ਰੁਪਏ ਹਿਸਾਬ ਨਾਲ 33 ਲੱਖ ਰੁਪਏ ਦਾ ਬੈਨੀਫਿਟ ਹੈ ਜਿਹੜਾ ਉਹ ਹੋ ਜਾਏਗਾ ਇਹਦੇ ਨਾਲ ਸੈਂਟਰ ਸਰਕਾਰ ਦੀਆਂ ਗਲਤ ਪਾਲਿਸੀਆਂ ਦਾ ਜੋ ਨੁਕਸਾਨ ਉਹ ਕਰ ਰਹੇ ਨੇ ਉਹ ਇੱਕ ਬਾਹ ਫੰਡ ਦਾ ਕੰਮ ਹੈ ਜਿਹੜਾ ਸ਼ੈਲਰ ਇੰਡਸਟਰੀ ਦਾ ਜਿਹੜੀ ਕਿ ਇੱਕ ਤਰੀਕੇ ਨਾਲ ਜਿੰਦ ਜਾਨ ਹੈ ਪੰਜਾਬ ਦੀ ਕਿਸਾਨੀ ਦੀ ਉਹ ਕੰਮ ਹੈ ਜਿਹੜਾ ਉਹ ਅੱਜ ਦੀ ਪੰਜਾਬ ਸਰਕਾਰ ਨੇ ਕੀਤਾ ਸੋ ਇਹ ਕੁਝ ਅਹਿਮ ਡਿਸੀਜਨ ਸੀਗੇ ਜਿਹੜੇ ਕਿ ਅੱਜ ਦੀ ਕੈਬਨਿਟ ਦੇ ਵਿੱਚ ਲਏ ਗਏ ਨੇ ਸੋ ਤੁਹਾਡਾ ਸਾਰਿਆਂ ਦਾ ਜੀ মিডিਆ ਦਾ ਜਿਹੜੇ ਤੁਸੀਂ ਲੋਕਲ ਬੋਰਡ ਦੀ ਗੱਲ ਕੀਤੀ ਹਸਪੀਟਲ ਸਪੌਂਸਰ ਕਿੰਨੇ ਦਿੱਤੀ ਹੈਗਾ ਓਕੇ ਪੰਜਾਬ ਦੇ ਵਿੱਚ ਓਕੇ ਲੁਧਿਆਣਾ ਜਿੰਦਰ ਅਮਰਸਰ ਐਕਸਟਰੇਰੀਅਰ ਪਰ ਉਹ ਸ਼ਹਿਰ ਨੇ ਕਿੰਨੀ ਬਿਲਡਿੰਗ ਸਿੱਖਿਆ ਨਹੀਂ ਦੇਖੋ ਇਹਦੇ ਵਿੱਚ ਇਹ ਪਾਲਿਸੀ ਦੇ ਵਿੱਚ ਨਹੀਂ ਆਉਣਾ ਹੁੰਦਾ ਜੀ ਵੀ ਕਿੰਨੇ ਨੇ ਉਹ ਤਾਂ ਜਦੋਂ ਇੱਕ ਪਾਲਿਸੀ ਬਣ ਗਈ ਫਿਰ ਆਈਡੈਂਟੀਫਿਕੇਸ਼ਨ ਹੈ ਜਿਹੜੀ ਉਹ ਡਿਪਾਰਟਮੈਂਟਸ ਤੋਂ ਲਵਾਂਗੇ ਕਿ ਸਪੋਜ਼ ਹਸਪਤਲ ਕਹੇਗਾ ਜੀ ਸਾਡੇ ਸਪੋਜ਼ 40 ਹਸਪਤਲ ਨੇ ਜਿਹੜੇ ਜਾਂ ਛੋਟੇ ਕਲੀਨਿਕਸ ਨੇ ਜਾਂ ਪੀ ਐਚ ਸੀਜ਼ ਨੇ ਉਹ ਤੁਹਾਡੇ ਲੋਕਲ ਗਵਰਨਮੈਂਟ ਦੀ ਪੰਚਾਇਤ ਉਹਦੀ ਜਗ੍ਹਾ ਦੇ ਵਿੱਚ ਬਣੇ ਹੋਏ ਨੇ ਅਰਬਨ ਲੋਕਲ ਬਾਡੀ ਦੀ ਜਗ੍ਹਾ ਦੇ ਵਿੱਚ ਉਹ ਉਹ ਕੰਮ ਹੈ ਜਿਹੜਾ ਅੱਜ ਅਸੀਂ ਉਹਨੂੰ ਫੈਸਿਲਿਟੇਟ ਕਰਤਾ ਇਹ ਤੋਂ ਪਹਿਲਾਂ ਤਾਂ ਰਾਹ ਹੀ ਬੰਦ ਸੀਗਾ ਹੁਣ ਉਹ ਰਾਹ ਖੋਲ ਦਿੱਤਾ ਜਦੋਂ ਰਾਹ ਖੁੱਲ ਗਿਆ ਤੇ ਨੰਬਰਿੰਗ ਆਫ ਇਹ ਜਿਹੇ ਪ੍ਰੋਪਰਟੀਆਂ ਵੀ ਆ ਜਾਏਗਾ ਤੇ ਉਹ ਤੋਂ ਬਾਅਦ ਉਹ ਸਟ੍ਰੀਮ ਲਾਈਨ ਹੋ ਜਾਏਗਾ ਜਿਹੜੇ ਫਰੀਓ ਦੇ ਨਤੀਜੇ ਆਏ ਹੈ ਉਸ ਪਰ ਕੀ ਕਹਾਂਗੇ ਕਿਉਂਕਿ हरियाणा में भी आप लोग चुनाव लड़ रहे थे जम्मू कश्मीर में भी चुनाव लड़ रहे थे देखिए जम्मू कश्मीर में तो हमारा खाता जो है वो एक जगह खुल गया हरियाणा में जो जो रिजल्ट्स हैं वो हम लोगों ने क्योंकि पहले टू तो बी वेरी ऑनेस्ट पहले काफ़ी देर तक कांग्रेस ने एंगेज रखा हमें और हम लोग भी म्यूचुअल जो उसके उनके साथ बात चलती रही समझौते के लिए एंड मौके पे उन्होंने छोड़ दिया और मैं समझता हूँ कि उस चीज़ का जो खमियाजा है वो कांग्रेस को भी बड़े प, आ, स्तर पे झेलना पड़ा है और हम लोगों को तो हम हम तो बेसिकली जैसे पार्लियामेंट में था कि हमारे पास एक सीट थी बट देयर बी परफॉर्म वेल बट जहां पे अलायंस था उन्होंने तो बड़ा आई थिंक आज कांग्रेस वाले पछता रहे होंगे लेकिन मेरे ख्याल से जो रिजल्ट आए वो तो एवरी रिजल्ट है शॉकड एवरीबडी के हुआ क्या है